ਇਹ ਵੀ ਦੇਖੋ ਆਕਸੀਜਨ ਦਿੰਦੇ ਆ, ਸਾਹ ਤਾਂ ਆਪਾਂ ਨੂੰ ਉਹੀ ਦਿੰਦੇ ਆ। ਇਹ ਵੀ ਦੁਆਵਾਂ ਕਰਦੇ ਹੋਣਗੇ। ਅਫਰੀਕਾ ਦੇ ਵਿੱਚ ਮੈਂ
ਡਿਸਕਵਰੀ ਚੈਨਲ ਤੇ ਦੇਖਿਆ, ਅਫਰੀਕਾ ਦੇ ਵਿੱਚ ਇੱਕ ਕਬੀਲਾ ਹੈ, ਉਹ ਜੇ ਉਹਨਾਂ ਨੇ ਉਹ ਦਰਖਤ ਨੂੰ ਵੱਢਦੇ ਨਹੀਂ ਗੇ।
ਜੇ ਦਰਖਤ ਉਹਨਾਂ ਨੂੰ ਆਪਦੇ ਕੋਈ ਘਰ ਜਾਂ ਕੋਈ ਅੱਗ ਬਾਲਣ ਵਾਸਤੇ ਚਾਹੀਦਾ, ਉਹ ਦਰਖਤ ਨੂੰ ਮੰਦੇ ਚੰਗੇ ਮੰਦੇ ਸ਼ਬਦ ਬੋਲਣ ਲੱਗ ਜਾਂਦੇ, ਗਾਲਾਂ ਕੱਢਣ ਲੱਗ ਜਾਂਦੇ ਦਰਖਤ ਨੂੰ। ਯਕੀਨ ਕਰਿਓ, ਕੁਛ ਟਾਈਮ ਬਾਅਦ ਦਰਖਤ ਸੁੱਕਣਾ ਸ਼ੁਰੂ ਹੋ ਜਾਂਦਾ ਜੀ। ਮਤਲਬ ਕੁਛ ਤਾਂ ਕੁਦਰਤ ਹੈ ਨਾ, ਫਿਰ ਬਲਹਾਰੀ ਕੁਦਰਤ ਵਸਿਆ। ਸੋ ਕੁਦਰਤ ਦੇ ਤੁਸੀਂ ਬਹੁਤ ਨੇੜੇ ਰਹਿੰਦੇ ਹੋ ਤੇ ਕੁਦਰਤ ਜਿਹੜੀ ਹੈ, ਜਿਹੜਾ ਕੁਦਰਤ ਦੀ ਰੱਖਿਆ ਕਰਦਾ, ਕੁਦਰਤ ਉਹਦੀ ਰੱਖਿਆ ਕਰਦੀ ਹੈ। ਔਰ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ ਭਾਈ। ਆਹ ਕੁਦਰਤ ਹੀ ਹੈ ਜਿਹੜਾ ਇੱਥੇ ਖੜੇ ਆ, ਨਹੀਂ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੇ ਜੀ। ਉਹ ਜਿਹੜੇ ਕਹਿੰਦੇ ਸੀਗੇ ਅਸੀਂ ਤਾਂ ਹਾਰਦੇ ਹੀ ਨਹੀਂ ਕਦੇ, ਉਹਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਕੁਦਰਤੀ ਹੈ ਜੀ ਇਹ, ਉਹਨੇ ਜ਼ਮਾਨਤਾਂ ਜ਼ਬਤ ਹੋ ਗਈਆਂ। ਬੌਲੇ ਜਿਹੇ ਹੋਏ ਫਿਰਦੇ ਨੇ ਹੁਣ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਮੇਰਾ ਕੀ ਕਸੂਰ ਹੈ? ਮੈਂ ਕਿਹਾ ਯਾਰ ਲੋਕਾਂ ਨਾਲ ਗੱਲ ਕਰੋ, ਮੈਨੂੰ ਕਿਉਂ ਗਾਲਾਂ ਕੱਢੀਆਂ? ਲੋਕਾਂ ਨਾਲ ਗੱਲ ਕਰੋ ਭਾਈ, ਉਹ ਰੁੱਸੇ ਨੇ ਤੁਹਾਡੇ ਨਾਲ। ਮੈਂ ਤਾਂ ਇਹ ਕਿਹਾ ਭਾਈ ਜੇ ਉਹ ਤੁਹਾਨੂੰ ਚੱਜ ਦੇ ਨਹੀਂ ਲੱਗਦੇ, ਇੱਧਰ ਆ ਜਾਓ, ਆਪਾਂ ਕਰ ਲੈਂਦੇ ਹਾਂ ਕੰਮ। ਉਹ ਕਹਿੰਦੇ ਚੱਲ ਆਪਾਂ ਇੱਧਰ ਆ ਜਾਂਦੇ ਹਾਂ। ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਤੁਸੀਂ, ਇਹ ਆਇਆ ਕਹਿੰਦੇ ਇਹ ਇਹ ਆ ਗਿਆ ਲੈ। ਮਤਲਬ ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ। ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ, ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ, ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ ਇੰਨੇ ਰਲੇ ਹੋਏ ਨੇ ਜਨਾਬ। ਦਸ ਪੰਦਰਾਂ ਜਾਣੇ ਸੀ, ਜ਼ਿਆਦਾ ਨਹੀਂ ਸੀ, ਸੱਤ ਅੱਠ ਇੱਧਰੋਂ, ਸੱਤ ਅੱਠ ਉੱਧਰੋਂ, ਦਸ ਪੰਦਰਾਂ ਜਾਣੇ ਨੇ ਸਾਢੇ ਤਿੰਨ ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ।
ਹੁਣ ਦਸ ਪੰਦਰਾਂ ਤੋਂ ਖਹਿੜਾ ਛੁੱਟਿਆ, ਸਾਢੇ ਤਿੰਨ ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ, ਰੋਜ਼ ਕੋਈ। ਕੱਲ੍ਹ ਮੈਂ ਉੱਥੇ ਗਿਆ ਸੀ, ਬਲਦਾਂ ਦੀਆਂ ਦੌੜਾਂ ਸ਼ੁਰੂ ਕੀਤੀਆਂ, ਜਿਹੜੀਆਂ ਵਿਰਾਸਤੀ ਖੇਡਾਂ, ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਜੀ। ਕੱਲੇ ਦਸ ਪੰਦਰਾਂ ਨੂੰ। ਇਹ ਪਿੰਡ 'ਚ ਵੀ ਹੁੰਦੇ ਚਾਰ ਪੰਜ ਐ, ਹਰੇਕ ਪਿੰਡ 'ਚ ਹੁੰਦੇ ਆ, ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ। ਪੰਜਾਬ 'ਚ ਦਸ ਪੰਦਰਾਂ ਸੀ, ਉਹ ਥੋੜ੍ਹੇ ਵੱਡੇ ਲੈਵਲ ਦੇ ਸੀ, ਮਤਲਬ ਨੰਬਰਦਾਰੀ ਬਣਾ ਲਈ, ਅਸੀਂ ਹੀ ਬਣਾਂਗੇ ਬਸ। ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚੱਲੀ ਗਿਆ, ਆਹੀ ਚੱਲੀ ਗਿਆ ਬਸ। ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ, ਵੀ ਇਹੀ ਬਣਦੇ ਹੁੰਦੇ ਨੇ ਯਾਰ, ਆਪਾਂ ਨਹੀਂ, ਆਪਾਂ ਨਹੀਂ ਜਾ। ਓਏ ਨਾ, ਜੇ ਕੋਈ ਜਾਂਦਾ ਵੀ ਨਾ ਵੀ ਮੈਂ ਰਾਜਨੀਤੀ ਜਾ ਨਾ, ਓਏ ਨਾ ਨਾ, ਇਹੀ ਬਣਦੇ ਹੁੰਦੇ ਨੇ, ਬਣ ਇਹੀ ਬਣਦੇ। ਫਿਰ ਅਸੀਂ ਝੰਡਾ ਚੱਕਿਆ ਵੀ ਐਂ ਕਿਵੇਂ ਬਣਦੇ ਹੁੰਦੇ ਨੇ ਇਹ, ਕਾਗਜ਼ ਸਾਨੂੰ ਹੀ ਭਰਨੇ ਆਉਂਦੇ ਨੇ। ਪਹਿਲਾਂ ਕਹਿੰਦੇ ਜਿੱਤਦੇ ਨਹੀਂ, ਜੋ ਜਿੱਤ ਗਏ ਛੇ ਮਹੀਨੇ ਨਹੀਂ ਚੱਲਣੀ ਇਹਨਾਂ ਤੋਂ, ਛੇ ਮਹੀਨੇ ਲੰਘ ਗਏ, ਸਾਲ ਨਹੀਂ ਕੱਟਦੇ, ਸਾਲ ਵੀ ਲੰਘ ਗਿਆ, ਤਜਰਬਾ ਹੈ ਨਹੀਂ। ਮੈਂ ਕਿਹਾ ਦੁਖੀ ਤਜਰਬੇਕਾਰਾਂ ਤੋਂ ਹੈ ਲੋਕ। ਫਿਰ ਕਹਿੰਦੇ ਦੋ ਸਾਲ ਨਹੀਂ ਚੱਕ, ਦੋ ਵੀ ਲੰਘ ਗਏ, ਬਿਜਲੀ ਦਿੱਤੀ ਨਹੀਂ ਜਾਣੀ ਇਹਨਾਂ ਤੋਂ, ਬਿਜਲੀ ਪਹਿਲਾਂ ਹੀ ਦੇਤੀ, ਪਾਣੀ ਦਾ ਕਿਵੇਂ ਕਰਨਗੇ, ਪੈਸੇ ਕਿੱਥੋਂ ਲਓ, ਪਾਣੀ ਵੀ ਦੇਤਾ ਜੀ। ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ, ਕੋਲਾ ਨਹੀਂ ਪੂਰਾ ਹੋਣਾ, ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ, ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ, ਜ਼ਿਆਦਾ ਚਿਰ ਨਹੀਂ ਚੱਲਦੇ ਹੁਣ ਇਹ। ਤਿੰਨ ਸਾਲ ਹੋ ਗਏ ਜੀ, ਤਿੰਨ ਤਾਂ ਹੋ ਗਏ, ਸਾਢੇ ਤਿੰਨ ਤੱਕ ਨਿਬੜ ਜੂ ਕੰਮ, ਸਾਢੇ ਤਿੰਨ ਹੋ ਗਏ। ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ, ਹੁਣ ਉੱਥੇ ਉੱਥੇ ਤੱਕ ਤਾਂ ਪਹੁੰਚ ਗਏ। ਹੁਣ ਛੇ ਕੁ ਮਹੀਨੇ ਬਾਅਦ ਕਹਿਣਗੇ ਆ ਵੀ ਗਏ ਤਾਂ ਬੱਤੀ ਨਹੀਂ, ਬੱਤੀ ਤਾਂ ਜਮੀ ਕੱਟ ਦੋ ਬਸ। ਇਹ ਐਂ ਵਧੀ ਜਾਣਾ ਇਹਨਾਂ ਨੇ, ਸੈਂਤੀ, ਬਿਆਲੀ, ਸੰਤਾਲੀ ਤੱਕ, ਬਵੰਜਾ ਤੱਕ ਜਾਈ ਜਾਣਗੇ, ਕਿਉਂਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ, ਇੱਥੋਂ ਹੀ ਆਇਆ ਭਰਾ। ਮੈਂ ਤਾਂ ਮੈਂ ਕਹਿਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉੱਧਰੋਂ ਫੇਲ ਹੋ ਗਏ ਇੱਧਰ ਆ ਗਏ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਹੁਣ ਪੈਸੇ ਕਮਾਉਣ ਥੋੜ੍ਹੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ।
ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਣਾ ਯਾਰ, ਇਹ ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਈ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਣਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਇਹ ਚ ਭਰਾਵੋ। ਯਾਰ ਹਾਸੇ ਹੀ ਖੋਲੇ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਲੇ ਇਹਨਾਂ ਨੇ। ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਸੱਠ ਸਾਲ ਪਚਵੰਜਾ ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਕੋਈ ਇਲਾਜ, ਹਸਪਤਾਲ, ਕੋਈ ਮਹੱਲਾ ਕਲੀਨਿਕ, ਕੁਝ ਕੱਖ ਨਹੀਂ ਇਹਨਾਂ ਨੇ ਕੀਤਾ। ਹੁਣ ਕੀਤਾ ਦਸ ਲੱਖ ਰੁਪਏ, ਦੋ ਅਕਤੂਬਰ ਤੋਂ ਲਾਗੂ ਹੋ ਜਾਊਗਾ। ਦਸ ਲੱਖ ਰੁਪਇਆ ਹਰ ਪਰਿਵਾਰ ਦਾ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ। ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ, ਪਰ ਜੇ ਆ ਗਈ, ਹਸਪਤਾਲ ਜਾਓ, ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ। ਦਸ ਲੱਖ ਰੁਪਏ ਦਾ ਇੱਕ। ਸੋ ਇਹ ਇਹ ਇਹਨਾਂ ਨੇ ਇਹ 'ਚ ਵੀ ਨੁਕਸ ਕੱਢ ਦੇਣਾ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ। ਐਂ ਕਿਉਂ ਨਹੀਂ? ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ ਜੀ। ਉੱਥੇ ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ ਪੈਂਤੀ ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ ਪੈਂਤੀ ਲਿਖ ਲੈ, ਸ਼ਰਤ ਲਾ ਲਓ ਨੱਬੇ ਪਰਸੈਂਟ ਤੋਂ ਰਾੜਾ ਨਹੀਂ ਲਿਖਿਆ ਜਾਣਾ, ਪਚਾਨਵੇਂ ਪਰਸੈਂਟ ਤੋਂ ਇਆਂ ਖਾਲੀ ਨਹੀਂ ਲਿਖਿਆ ਜਾਣਾ।
ਨੜਿਨਵੇਂ ਪੈਂਸ ਤੋਂ ਯਈਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਈ ਕਈ ਦੇਣ ਯਈਆਂ। ਪੰਜਾਬ ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਵੀ, ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰਿਓ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ। ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ, ਪਤਾ ਨਹੀਂ ਕੀ ਕਿਹਾ ਇਹਨੇ, ਉਹ ਝੂਠ ਹੁੰਦਾ। ਸੋ ਮੈਂ ਇਹਨਾਂ ਦਾ ਭੇਤ ਪਾਈ ਫਿਰਦਾ, ਇਸੇ ਕਰਕੇ ਕਹਿੰਦਾ ਯਾਰ ਕਿੱਥੋਂ ਆ ਗਿਆ ਇਹ ਯਾਰ। ਚਲੋ ਮਾਰ ਲੈਣ ਤੋਂ ਚੀਕਾਂ, ਆਪਾਂ ਕਿਹੜਾ ਭਾਈ ਘੱਟ ਕੀਤੀ ਇਹਨਾਂ ਨਾਲ, ਜ਼ਮਾਨਤ ਤੇ ਜ਼ਬਤ ਕਰਾਤੀਆਂ ਸਾਰਿਆਂ ਦੀਆਂ। ਹੁਣ ਵਿਚਾਰੇ ਇਹੀ ਕਰ ਸਕਦੇ ਨੇ, ਹੋਰ ਕੀ ਕਰਨ। ਨਾ ਨੌਕਰੀਆਂ ਬਾਰੇ ਸੋਚਿਆ, ਨਾ ਸਕੂਲਾਂ ਬਾਰੇ ਸੋਚਿਆ, ਨਾ ਕਾਲਜਾਂ ਬਾਰੇ ਸੋਚਿਆ, ਨਾ ਯੂਨੀਵਰਸਿਟੀਆਂ ਬਾਰੇ ਸੋਚਿਆ। ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ, ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ ਹੰਡਰਡ ਦੇ ਵਿੱਚ ਆਈ ਹੈ ਜੀ, ਪੀ ਏ ਯੂ, ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਪਹਿਲੀ ਵਾਰ ਪੰਜਾਬ ਦੇ ਅੱਠ ਸੌ ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਸਰਕਾਰੀ ਸਕੂਲਾਂ ਦੇ ਬੱਚੇ। ਪਹਿਲੀ ਵਾਰ ਦੋ ਸੌ ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ, ਪਹਿਲੀ ਵਾਰ। ਇਹਨੇ ਕਦੇ ਸੋਚਿਆ ਹੀ ਨਹੀਂ ਪੜ੍ਹਾਈ ਬਾਰੇ। ਇਹ ਤਾਂ ਕਹਿੰਦੇ ਅਨਪੜ੍ਹ ਰੱਖ ਲਓ ਇਹਨਾਂ ਨੂੰ, ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ। ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ 'ਚ ਠੀਕ ਹੈ। ਜਿਹੜੇ ਸਬਜੈਕਟ 'ਚੋਂ ਕਮਜ਼ੋਰ ਆ ਉਹ 'ਤੇ ਥੋੜ੍ਹਾ ਜਿਹਾ ਹੋਰ ਜ਼ੋਰ ਦੇ ਲਾਂਗੇ। ਨਾ ਨੌਵੀਂ ਤੱਕ ਰੱਖ ਲਓ, ਐਂ ਦਸਵੀਂ 'ਚ ਅੱਸੀ ਨੱਬੇ ਪਰਸੈਂਟ ਫੇਲ ਹੋ ਜਾਂਦੇ ਸੀ, ਆ ਜਾਓ ਆਟਾ ਦਾਲ ਸਕੀਮ 'ਚ ਆ ਗਏ ਤੁਸੀਂ, ਆ ਜਾਓ, ਚਲੋ ਸ਼ਾਬਾਸ਼, ਫਿਰਦੇ ਰਹੋ ਉੱਥੇ। ਸੱਚੀਆਂ ਗੱਲਾਂ ਦੱਸਦਾ ਮੈਂ, ਮੈਂ ਦਿਲੋਂ ਦੱਸਦਾ। ਸੋ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਹੂਟਰਾਂ ਦਾ ਜਾਂ ਮੈਨੂੰ ਕੋਈ ਗਨਮੈਨਾਂ ਦਾ ਚਾਅ ਨਹੀਂ ਹੈਗਾ। ਮੈਨੂੰ ਤਾਂ ਸਾਢੇ ਸਤਾਰਾਂ ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ। ਸਾਢੇ ਸਤਾਰਾਂ ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ। ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ। ਇਹਨਾਂ ਨੇ ਦੁਖੀ ਕਰ ਰੱਖਿਆ। ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਸਾਡੇ ਚੁੱਲ੍ਹਿਆਂ 'ਚੋਂ ਅੱਗ ਬੁਝੀ ਜਾਂਦੀ ਹੈ, ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਜਾਂ ਨਸ਼ਿਆਂ 'ਚ ਪਈ ਜਾਂਦੇ। ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ, ਲੋਕ ਨਾਲ ਲੱਗ ਗਏ ਨੇ, ਕਿਉਂਕਿ ਲੰਬਾ ਪ੍ਰੋਸੈਸ ਹੈ, ਕਿਉਂਕਿ ਇਹਨਾਂ ਨੇ ਹੱਡਾਂ 'ਚ ਵਾੜਿਆ ਹੋਇਆ, ਇਹ ਕੱਢਣਾ ਥੋੜ੍ਹਾ ਜਿਹਾ ਔਖਾ ਹੋ ਜਾਊਗਾ, ਪਰ ਐ ਨਹੀਂ ਹੈਗਾ ਕਿ ਅਸੰਭਵ ਹੈ। ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ। ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ, ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ, ਇਹਨੂੰ ਆਪਾਂ ਨੇ ਧੋਣਾ। ਤੁਹਾਡਾ ਸਾਥ ਚਾਹੀਦਾ ਬਸ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਡਾ ਸਾਰੇ ਪਰਿਵਾਰਾਂ ਨੂੰ, ਤੁਹਾਡਿਆਂ ਨੂੰ ਮੁਬਾਰਕਾਂ, ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ। ਤੇ ਪੰਜਾਬ ਦੇ ਪਰਿਵਾਰ 'ਚ ਇੱਕ ਵਾਰੀ ਫੇਰ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ welcome, ਸਵਾਗਤ, ਜੀ ਆਇਆਂ ਨੂੰ। ਦੋ ਨਾਰੇ ਦੋਨੋਂ ਹੱਥ ਉੱਪਰ ਚੱਕ ਕੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਮੈਂ ਥੋੜਾ ਜ਼ਿਆਦਾ ਟਾਈਮ ਲੈ ਗਿਆ, ਉਹਦੇ ਲਈ ਮਾਫੀ ਚਾਹਨਾ। ਜਿਉਂਦੇ ਰਹੋ, ਬਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਹੀ ਪ੍ਰੇਰਨਾਮਈ ਵਿਚਾਰਾਂ ਦੇ ਰਾਹੀਂ ਵਾਤਾਵਰਨ ਦੇ ਰਖਵਾਲੇ ਦਾ ਲੱਕ ਦੇ ਕੇ ਰੈਗੂਲਰ ਕਰਮਚਾਰੀਆਂ ਦਾ ਹੌਸਲਾ ਵਧਾਇਆ। ਬਹੁਤ ਬਹੁਤ ਸ਼ੁਕਰੀਆ। ਹੁਣ ਰੈਗੂਲਰ ਕੀਤੇ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਜਾਣਗੇ। ਮੁੱਖ ਮੰਤਰੀ ਜੀ, ਜੰਗਲਾਤ ਮੰਤਰੀ ਜੀ, ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਕਿਰਪਾ ਕਰਕੇ ਅੱਗੇ ਆ ਜਾਣ। ਰੈਗੂਲਰ ਹੋਏ ਕਰਮਚਾਰੀ ਨੂੰ ਬੇਨਤੀ ਹੈ ਵੀ ਉਹ ਵੀ ਕਿਰਪਾ ਕਰਕੇ ਲਾਈਨ ਅਪ ਹੋ ਜਾਣ, ਸਟੇਜ ਦੇ ਨੇੜੇ ਆ ਜਾਣ। ਮੈਂ ਤਰਤੀਬ ਦੇ ਅਨੁਸਾਰ ਉਹਨਾਂ ਦੇ ਨਾਮ ਬੋਲਾਂਗਾ ਵਾਰੋ ਵਾਰੀ। ਸਭ ਤੋਂ ਪਹਿਲਾਂ ਸੰਗਰੂਰ ਮੰਡਲ ਤੋਂ ਸ਼੍ਰੀ ਗੁਰਮੀਤ ਸਿੰਘ। ਇਹਨਾਂ ਤੋਂ ਬਾਅਦ ਸੰਗਰੂਰ ਮੰਡਲ ਤੋਂ ਹੀ ਸ਼੍ਰੀ ਨਾਜਰ ਸਿੰਘ, ਸ਼੍ਰੀਮਤੀ ਪਰਮਜੀਤ ਕੌਰ ਸੰਗਰੂਰ ਮੰਡਲ ਤੋਂ, ਸ਼੍ਰੀ ਲక్ష్ਮਣ ਸਿੰਘ ਪਠਾਨਕੋਟ ਮੰਡਲ, ਸ਼੍ਰੀ ਬਲਰਾਜ ਸਿੰਘ, ਸੋਮ ਪ੍ਰਕਾਸ਼ ਜੀ, ਬਲਰਾਮ ਸਿੰਘ, ਕਿਰਪਾਲ ਸਿੰਘ, ਸ਼੍ਰੀ ਰਾਜਨ ਕੁਮਾਰ, ਰੋਪੜ ਮੰਡਲ ਤੋਂ ਸੁਖਜਿੰਦਰ ਸਿੰਘ ਤੇ ਆਖਰ ਦੇ ਵਿੱਚ ਹੈ ਜੀ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਤੋਂ ਸ਼੍ਰੀ ਲਲਿਤ ਮੋਹਨ ਜੀ। ਸਰ, ਮੁੱਖ ਮੰਤਰੀ ਜੀ ਨੇ ਆਪਣੇ ਰੁਝੇਵਿਆਂ ਕਾਰਨ ਹੁਣ ਚਲੇ ਜਾਣਾ। ਉਹ ਤੋਂ ਬਾਅਦ ਬਾਕੀ ਸਾਰਿਆਂ ਨੂੰ ਜਿਹੜੇ ਨਿਯੁਕਤੀ ਪੱਤਰ ਹੈ ਵਿਭਾਗ ਦੇ ਮੰਤਰੀ ਜੀ ਦੇਣਗੇ। ਬਹੁਤ ਬਹੁਤ ਧੰਨਵਾਦ ਸਰ। ਕਿਰਪਾ ਕਰਕੇ ਸਾਰੇ ਹੀ ਆਪੋ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋ ਜਾਣ। ਇੱਕ ਦੋ ਮਿੰਟਾਂ ਦੇ ਵਿੱਚ ਹੀ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਇਸੇ ਤਰ੍ਹਾਂ।